ਹੁਣ ਆਪਣਾ ਝੋਨਾ ਵੀ ਨਿਸਰਦਾ ਆਉਂਦਾ। ਹੁਣ ਆਹ ਦੇਖੋ, ਆਹ ਦੇਖੋ, ਹੁਣ ਤਾਜ਼ੀ ਮੁੰਜਰ ਬਾਹਰ ਆ ਰਹੀ ਆ। ਆਹ ਵੇਖੋ, ਹਜੇ ਅੱਧੀ ਕੁ ਪੈਪ ਦੇ ਵਿੱਚ ਆ, ਅੱਧੀ ਕੁ ਬਾਹਰ ਆ ਰਹੀ ਆ। ਮੁੰਜਰ ਦਾ ਪਹਿਲਾਂ ਤਾਂ ਸਾਈਜ਼ ਚੈੱਕ ਕਰੋ, ਕੋਈ ਐਂ ਨਹੀਂ ਵੀ ਪਤਲੀ ਜਿਹੀ ਮੁੰਜਰ ਹੋਊਗੀ, ਸਿੱਖਾਂ ਜਿਹੀਆਂ ਬਾਹਰ ਕੱਢ ਲੈਂਦਾ ਨਾ, ਪੂਰੀ ਡਬਲ ਮੁੰਜਰ ਆ। ਹੁਣ ਇੱਧਰ ਚੈੱਕ ਕਰੋ, ਹੁਣ ਇੱਧਰ ਥੱਲੇ ਆਹ ਦੇਖੋ, ਹੁਣ ਕਿੰਨੀ ਜ਼ਿਆਦਾ ਮੋਟੀ ਮੁੰਜਰ ਆ, ਕਿੰਨੇ ਜ਼ਿਆਦਾ ਦਾਣੇ ਹੋਣਗੇ ਇਹਦੇ ਵਿੱਚ। ਤੇ ਕੈਮਰੇ ਵਿੱਚ ਨਹੀਂ ਆ ਰਹੀ ਹਜੇ ਵੀ, ਐਡੀ ਜ਼ਿਆਦਾ ਲੰਬੀ ਆ। ਲੰਬਾਈ ਦੇਖੋ ਮੁੰਜਰਾਂ ਦੀ, ਇੱਧਰ ਦੇਖ ਲਓ। ਤੇ ਜਿਹੜੀਆਂ ਬਾਹਰ ਆਈਆਂ ਉਹ ਵੀ ਦਿਖਾਊਂਗਾ ਮੈਂ ਤੁਹਾਨੂੰ। ਪਹਿਲਾਂ ਤਾਂ ਆਹ ਝੋਨਾ ਵੇਖੋ ਸਾਰਾ ਆਪਣਾ। ਇਹ ਮੈਂ ਤੁਹਾਨੂੰ ਕਿਉਂ ਦਿਖਾ ਰਿਹਾ? ਕਿਉਂਕਿ ਕੁਝ ਕੁ ਖੇਤੀਬਾੜੀ ਵਿਗਿਆਨੀ ਅਤੇ ਯੂਟਿਊਬਰ ਆਪਣੇ ਕਿਸਾਨ ਭਰਾਵਾਂ ਨੂੰ ਕਹਿੰਦੇ ਸੀ, ਜੇਕਰ ਤੁਸੀਂ ਤੇਲੇ ਵਾਲੀ ਸਪਰੇਅ ਨਾ ਕੀਤੀ ਨਾ, ਤਾਂ ਤੁਹਾਡੇ ਖੇਤਾਂ ਵਿੱਚ ਆ ਜਾਊਗਾ ਬੌਣਾ ਵਾਇਰਸ, ਤੇ ਬੌਣਾ ਵਾਇਰਸ ਤੁਹਾਨੂੰ ਪਤਾ ਨਹੀਂ ਲੱਗਣਾ, ਬਸ ਤੁਹਾਡੇ ਝੋਨੇ ਨੇ ਮੁੰਜਰਾਂ ਬਾਹਰ ਨਹੀਂ ਕੱਢਣੀਆਂ। ਆਹ ਸੁੱਖ ਨਾਲ ਨਾ ਕੋਈ ਵੀ ਤੇਲੇ ਵਾਲੀ ਸਪਰੇਅ ਨਹੀਂ ਕੀਤੀ ਤੇ ਐਡੀ ਕੁ ਮੁੰਜਰ ਆ। ਆਹ ਕੈਮਰੇ ਵਿੱਚ ਵੀ ਨਹੀਂ ਆ ਰਹੀ, ਥੋੜ੍ਹਾ ਦੂਰ ਕਰਦਾ ਕੈਮਰਾ। ਇਹ ਆਹ ਵੇਖੋ, ਐਡੀਆਂ ਐਡੀਆਂ ਕੁ ਮੁੰਜਰਾਂ ਬਾਹਰ ਕੱਢੀਆਂ। ਹੁਣ ਮੈਂ ਇਸ ਉੱਪਰ ਤੇਲੇ ਵਾਲੀ ਸਪਰੇਅ ਨਹੀਂ ਕੀਤੀ, ਕਹਿੰਦੇ ਚਿੱਟੀ ਪਿੱਠ ਵਾਲਾ ਟਿੱਡਾ ਇਹ ਵਾਇਰਸ ਫੈਲਾਉਂਦਾ, ਫਿਰ ਇਹ ਖੇਤ ਦੇ ਵਿੱਚ ਕਿਉਂ ਨਹੀਂ ਆਇਆ? ਹਾਲਾਂਕਿ ਇਸ ਖੇਤ ਦੇ ਵਿੱਚ ਹਰੇਕ ਕਿਆਰ ਦੇ ਵਿੱਚ ਇੱਕ ਦੋ ਬੂਟੇ ਬੌਣੇ ਵਾਇਰਸ ਵਾਲੇ ਹੈਗੇ ਆ, ਉਹ ਮੈਂ ਪੱਟੇ ਵੀ ਨਹੀਂ, ਇਸੇ ਕਰਕੇ ਕਿ ਮੈਂ ਦਿਖਾਊਂਗਾ ਤੁਹਾਨੂੰ ਕਿ ਇਹ ਜਿਹੜਾ ਵਾਇਰਸ ਆ, ਮੈਨੂੰ ਨਹੀਂ ਲੱਗਦਾ ਕਿ ਤੇਲਾ ਫੈਲਾਉਂਦਾ। ਜੇਕਰ ਤੇਲਾ ਫੈਲਾਉਂਦਾ ਹੁੰਦਾ ਤਾਂ ਮੇਰੇ ਆਹ ਝੋਨਾ ਨਿਸਰਦਾ ਕਿਉਂ ਆਉਂਦਾਗਾ? ਆਹ ਵੇਖ ਲਓ, ਮੁੰਜਰਾਂ ਪੂਰੀਆਂ ਗੁੰਦਮੀਆਂ ਕਿਉਂ ਕੱਢਦਾ ਆਉਂਦਾਗਾ? ਆਹ ਝੰਡਾ ਪੱਤਾ ਪੂਰਾ ਸਿੱਧਾ ਕਿਉਂ ਖੜਾ ਇਹਦਾ? ਤਾਂ ਇਹਦਾ ਮੈਨੂੰ ਸਵਾਲ ਦਾ ਜਵਾਬ ਦਿਓ। ਹਾਂ ਦੋਸਤੋ, ਕਰਨਾ ਬਣਦਾ ਕਿ ਨਹੀਂ? ਕਿਉਂਕਿ ਆਪਣੇ ਕਿਸਾਨ ਭਰਾਵਾਂ ਤੋਂ ਪੈਕਸਾ ਲਾਉਣ ਵਰਗੀਆਂ ਮਹਿੰਗੀਆਂ ਮਹਿੰਗੀਆਂ, ਜਿਹੜੀਆਂ 1100-1200 ਰੁਪਇਆ ਕਿੱਲਾ ਪੈਂਦੀਆਂ, ਤੇਲੇ ਵਾਲੀਆਂ ਸਪਰੇਹਾਂ ਕਰਾਤੀਆਂ। ਨਾਲੇ ਪਿੱਛੋਂ ਐਂ ਕਹਿ ਦਿੰਦੇ ਸੀਗੇ, ਯਾਰ ਇਲਾਜ ਤਾਂ ਇਹਦਾ ਹੈ ਨਹੀਂ, ਫਿਰ ਵੀ ਤੁਸੀਂ ਨਾ ਤੇਲੇ ਵਾਲੀ ਸਪਰੇਅ ਕਰ ਦਿਓ। ਤਾਂ ਫਿਰ ਆਪਣੇ ਕਿਸਾਨ ਭਰਾਵਾਂ ਦਾ ਖਰਚ ਕਿਉਂ ਕਰਵਾਇਆ ਗਿਆ? ਮੇਰਾ ਤਾਂ ਸਵਾਲ ਆ ਤੇ ਮੈਂ ਤਾਂ ਕਰੂੰਗਾ, ਕਿਉਂਕਿ ਦੋਸਤੋ ਪੁੱਤਾਂ ਵਾਂਗੂ ਪਾਲੀ ਫਸਲ ਆਪਣੀ ਅੱਖੀਂ ਬਰਬਾਦ ਹੁੰਦੀ ਕੋਈ ਨਹੀਂ ਦੇਖ ਸਕਦਾ, ਪਰੰਤੂ ਐਵੇਂ ਖਰਚਾ ਕਰਾਈ ਜਾਣਾ। ਜਿਹੜਾ ਬੌਣਾ ਵਾਇਰਸ ਆ, ਇਹਦਾ ਕੋਈ ਵੀ ਇਲਾਜ ਹੈ ਨਹੀਂ, ਵਾਇਰਸ ਤੇ ਕੋਈ ਵੀ ਦਵਾਈ ਬਣੀ ਹੋਈ ਨਹੀਂ। ਹਾਂ ਦੋਸਤੋ, ਆਪਾਂ ਫੰਗੀਸਾਈਡ ਕਰਦੇ ਹਾਂ, ਉਹ ਫੰਗਸ ਨੂੰ ਕੰਟਰੋਲ ਕਰੂਗਾ, ਉੱਲੀ ਰੋਗਾਂ ਨੂੰ ਕੰਟਰੋਲ ਕਰੂਗਾ। ਉਸ ਤੋਂ ਬਾਅਦ ਆਪਣੇ ਆ ਜਾਂਦੇ ਹੈਗੇ ਬੈਕਟੀਰੀਅਲ ਬਿਮਾਰੀਆਂ, ਜਿਵੇਂ BLB ਆ। ਹੁਣ ਲੈ ਆ ਝੋਨੇ ਦੇ ਮੇਰੇ ਵੀ ਪੱਤੇ ਪੀਲੇ ਆ ਮਾੜੇ ਜਿਹੇ, ਆਹ ਵੇਖੋ, ਆਹ ਵੇਖੋ, ਮਾੜਾ ਜਿਹਾ ਪੱਤਾ ਪੀਲਾ ਨਾ। ਗਾਂਹ ਮੈਂ ਤੁਹਾਨੂੰ ਹੁਣ ਇੱਧਰ ਲੈ ਕੇ ਜਾਣਾ ਮੈਂ। ਆਹ ਵੇਖੋ, ਹੁਣ ਆਹ ਮੇਰੇ ਦਰਖਤ ਆ ਮੇਰੀ ਮੋਟਰ ਉੱਤੇ, ਤੇ ਝੋਨਾ ਉਹੀ ਝੋਨਾ ਜਿਹੜਾ ਹੁਣ ਆਪਾਂ ਨਿਸਾਰਾ ਕਰ ਰਿਹਾ ਸੀ। ਹੁਣ ਇੱਥੇ ਦੇ ਹਾਲਾਤ ਹੋਰ ਹੋਣਗੇ। ਹੁਣ ਇੱਥੇ ਦੇਖਿਓ, ਆਹ ਵੇਖੀ ਕਿਵੇਂ ਪੀਲੀਆਂ ਪੀਲੀਆਂ ਉੱਤੋਂ ਨੋਕਾਂ ਹੋਈ ਜਾਂਦੀਆਂ ਨਾ, ਐਂ ਲੱਗਦਾ ਜਿਵੇਂ BLB ਆ ਗਿਆ ਹੁੰਦਾ। ਆਹ ਵੇਖੋ, ਇੱਥੇ ਕਿੰਨੀਆਂ ਜ਼ਿਆਦਾ ਪੀਲੀਆਂ ਆਈਆਂ, ਇਹ ਜ਼ੂਮ ਕਰਕੇ ਦਿਖਾਉਣਾ, ਦੇਖੋ ਹੈਗੀਆਂ ਨਾ ਪੀਲੀਆਂ ਪੀਲੀਆਂ। ਇਸ ਨੂੰ ਕਹੀਏ ਨਾ BLB ਆ ਗਿਆ ਤੁਹਾਡੇ ਝੋਨੇ ਦੇ ਉੱਪਰ, ਕਰ ਦੋ ਸਪਰੇਆਂ। ਯਾਰ ਹੱਦ ਆ, ਕਮਾਲ ਆ। ਇਹ BLB ਹੈ ਨਹੀਂ, ਸਿਰਫ ਮੌਸਮ ਕਰਕੇ ਆ, ਠੀਕ ਹੈ ਨਾ? ਇਹ ਮੌਸਮ ਕਰਕੇ ਆ, ਸਿਰਫ ਦਰਖਤਾਂ ਦੇ ਨੇੜੇ ਹੋਊਗਾ। ਜੇ BLB ਹੁੰਦਾ, ਜਿਵੇਂ ਅੱਜ ਆਹ ਮੈਂ ਦੌਗੀ ਦੀ ਵੇਖੀ ਦਰਖਤ ਹੇਠ, ਜਦੋਂ ਸਪਰੇਅ ਲੈ ਕੇ ਆਊਂਗਾ ਨਾ, ਸਾਰੇ ਖੇਤ ਦੇ ਵਿੱਚ ਫੈਲ ਜੂਗੀ, ਜਿੱਧਰ ਨੂੰ ਹਵਾ ਜਾਊਗੀ ਉੱਧਰ ਨੂੰ ਫੈਲੀ ਤੁਰੀ ਜਾਊਗੀ, ਤੇ ਪੱਤਾ ਜਿਹੜਾ ਉੱਥੇ ਰੁਕਿਆ ਨਹੀਂ ਰਹਿੰਦਾ। ਐਂ ਨਹੀਂਗਾ ਵੀ ਪੱਤਾ ਇੰਨਾ ਕੁ ਮੱਚ ਕੇ ਖੜ੍ਹ ਜਾਊਗਾ, ਇਹ ਹੇਠਾਂ ਨੂੰ ਚਲਿਆ ਜਾਊਗਾ।
ਸਾਰੇ ਨੂੰ ਖਤਮ ਕਰ ਦੂਗਾ, ਉਹ ਹੁੰਦੀ ਹੈ BLB, ਤੇ ਜਿਹਦਾ ਕੋਈ ਵੀ ਇਲਾਜ ਹੈ ਨਹੀਂ, ਸਿਰਫ ਆਪਾਂ ਸਪਰੇਹਾਂ ਕਰਕੇ ਕੁਝ ਟਾਈਮ ਰੋਕ ਸਕਦੇ ਹਾਂ। ਤਾਂ ਹੁਣ ਆਪਣੇ ਕੋਲੇ ਕੀ ਆ? BLB ਨੂੰ ਰੋਕਣ ਲਈ ਵੀ ਦਵਾਈਆਂ ਹੈਗੀਆਂ, ਜਿਵੇਂ ਕਸੂਗਾ ਮਾਈਸਿਨ ਆ, ਸਟ੍ਰੈਪਟੋਸਾਈਕਲਿਨ ਆ, ਜਿਹੜਾ ਬੈਕਟੀਰੀਅਲ ਬਿਮਾਰੀਆਂ ਜਿਹੜੀਆਂ ਇਹਨਾਂ ਨੂੰ ਮਾਰਦੀਆਂ ਹਨਾ। ਬੈਕਟੀਰੀਅਲ ਬਿਮਾਰੀ ਵੀ ਹੋ ਗਈ, ਉੱਲੀ ਰੋਗ ਵੀ ਹੋ ਗਿਆ। ਅੱਗੇ ਹੈਗੇ ਆਪਣੇ ਕੋਲ ਇਨਸੈਕਟੀਸਾਈਡ। ਕਿਹੜੇ ਇਨਸੈਕਟੀਸਾਈਡ ਆ ਉਹ? ਜਿਹੜੇ ਤੇਲੇ ਨੂੰ ਮਾਰਦੇ ਆ ਜਾਂ ਜਿਹੜੇ ਸੁੰਡੀ ਨੂੰ ਮਾਰਦੇ ਆ ਇਨਸੈਕਟ, ਜਿਹੜੇ ਆਪਣੇ ਰਸ ਚੂਸਕ ਕੀਟ ਆ ਜਾਂ ਜਿਹੜੇ ਪੱਤਾ ਖਾਂਦੇ ਆ ਹਨਾ, ਜਾਂ ਉਹਨਾਂ ਨੂੰ ਮਾਰਦੇ ਆ। ਪਰੰਤੂ ਵਾਇਰਸ ਨੂੰ ਮਾਰਨ ਖਾਤਰ ਤਾਂ ਆਪਣੇ ਕੋਲ ਯਾਰ ਕੋਈ ਦਵਾਈ ਹੈ ਨਹੀਂ, ਫਿਰ ਆਪਾਂ ਖਰਚਾ ਕਿਉਂ ਕਰਦੇ ਆ? ਖਰਚਾ ਕਿਉਂ ਕਰਾਇਆ ਜਾ ਰਿਹਾ? ਯਾਰ ਤੇਲਾ ਫੈਲਾਉਂਦਾ ਤਾਂ ਫਿਰ ਆਹ ਝੋਨੇ ਦੇ ਵਿੱਚ ਕਿਉਂ ਨਹੀਂ ਆਇਆ ਤੇਲਾ? ਹੈਗਾ ਤੇਲਾ, ਮਾੜਾ ਮੋੜ ਜਿਹਾ ਹੋਊਗਾ, ਜੇ ਤੁਹਾਡੇ ਖੇਤਾਂ 'ਚ ਤੇਲਾ ਤਾਂ ਮੇਰੇ ਖੇਤਾਂ 'ਚ ਵੀ ਹੋਊਗਾ। ਪਰੰਤੂ ਮੈਂ ਫੇਰ ਵੀ ਤੇਲੇ ਨੂੰ ਮਾਰਨ ਲਈ ਕੋਈ ਵੀ ਸਪਰੇਅ ਨਹੀਂ ਕੀਤੀ, ਇਸ ਲਈ ਨਹੀਂ ਕੀਤੀ ਕਿਉਂਕਿ ਜਿਹੜਾ ਇਹ ਵਾਇਰਸ ਆ ਤੇਲਾ ਨਹੀਂ ਫੈਲਾਉਂਦਾ। ਇਹਦੇ ਕਾਰਨ ਕੁਝ ਹੋਰ ਆ ਜਿਹੜੇ ਕਿ ਕਿਸੇ ਨੂੰ ਵੀ ਨਹੀਂ ਪਤਾ, ਨਾ ਮੈਨੂੰ ਪਤਾ ਨਾ ਤੁਹਾਨੂੰ ਪਤਾ। ਇਹ ਹੌਲੀ ਹੌਲੀ ਅੱਗੇ ਵਧੂਗਾ। ਕਿਵੇਂ ਵਧੂਗਾ? ਪਹਿਲਾਂ ਤਾਂ ਹੁਣ ਆਹ ਟਿੱਬੇ ਤੇ ਝੋਨਾ ਲਾਇਆ, ਆਹ ਨੇ ਆਹ ਕੱਢਦਾ ਹੁੰਦਾ ਮੁੰਜਰ, ਆਹ ਵੇਖੋ ਕਿੰਨੀ ਘੈਂਟ ਮੁੰਜਰ ਕੱਢੀ ਆ, ਠੀਕ ਆ। ਇਹ ਆਹ ਲੈ, ਇੱਥੇ ਤਾਂ ਵਾਹਵਾ ਨਿਸਰਿਆ ਪਿਆ ਇਹ। ਆਹ ਲੈ ਮੁੰਜਰਾਂ ਵੀ ਵੇਖ ਲਓ, ਐਂ ਪੀਲੀਆਂ ਪੀਲੀਆਂ ਚਮਕਦੀਆਂ ਨਾ ਪੂਰੀਆਂ, ਦਿਲ ਖੁਸ਼ ਹੁੰਦਾ ਗਾ। ਹੁਣ ਮੈਂ ਤੁਹਾਨੂੰ ਇਹ ਵੀ ਤੁਹਾਨੂੰ ਸੱਚਾਈ ਦੱਸਦਾ ਕਿ ਸਾਡੇ ਨਰਮੇ ਏਰੀਏ ਦੇ ਵਿੱਚ ਨਾ ਜਦੋਂ ਗੁਲਾਬੀ ਸੁੰਡੀ 2016 ਦੇ ਵਿੱਚ ਹੀ ਆ ਗਈ ਸੀ ਤੇ ਹਲਕੀ ਤੋਂ ਹਲਕੀ ਸਪਰੇਅ ਨਾਲ ਮਰ ਜਾਂਦੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਹੌਲੀ ਹੌਲੀ ਉਹ ਵਾਤਾਵਰਨ ਦੇ ਵਿੱਚ ਜਿਵੇਂ ਕਿ ਆਪਣਾ ਰਹਿਣਾ ਸਹਿਣਾ ਸਿੱਖਦੀ ਗਈ ਤੇ ਅੱਜ ਇਹ ਹਾਲਾਤ ਹੋ ਗਈ 2025 ਦੇ ਵਿੱਚ ਨਰਮਾ ਹੀ ਖਤਮ ਕਰਤਾ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ 2025 ਵਿੱਚ ਨਰਮਾ ਲਾਇਆ, ਉਹਨਾਂ ਦੀ ਇਸ ਵਾਰ ਸੁੰਡੀ ਹੈ ਨਹੀਂ। ਯਾਨੀ ਕਿ ਮੌਸਮ ਇਹਦੇ ਲਈ, ਜਦੋਂ ਇਹਦੇ ਲਈ ਮੌਸਮ ਅਨੁਕੂਲ ਹੁੰਦਾ ਨਾ ਇਹਨਾਂ ਚੀਜ਼ਾਂ ਲਈ, ਚਾਹੇ ਕੋਈ ਉਹ ਕੀਟ ਆ ਚਾਹੇ ਕੋਈ ਵਾਇਰਸ, ਉਦੋਂ ਜ਼ਿਆਦਾ ਵੱਧਦਾ। ਤਾਂ ਇਹ ਕਿਉਂ ਆਇਆ, ਕਿਵੇਂ ਆਇਆ, ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ, ਪਰੰਤੂ ਕਿਰਪਾ ਕਰਕੇ ਇਹ ਸਵਾਲ ਜ਼ਰੂਰ ਕਰੋ ਕਿ ਜਿਨ੍ਹਾਂ ਨੇ ਸਪਰੇਹਾਂ ਨਹੀਂ ਕੀਤੀਆਂ ਤੇਲੇ ਦੀਆਂ, ਉਹਨਾਂ ਦਾ ਝੋਨਾ ਕਿਵੇਂ ਨਸਾਰਾ ਕਰ ਗਿਆ। ਜਿਹੜੇ ਕਹਿੰਦੇ ਸੀ ਕਿ ਤੁਹਾਡਾ ਝੋਨਾ ਨਸਾਰਾ ਹੀ ਨਹੀਂ ਕਰੂਗਾ, ਤੇਲੇ ਨੂੰ ਸਪਰੇਹਾਂ ਜ਼ਰੂਰੀ ਹੈ, ਇੱਕ ਵੀ ਤੇਲੇ ਵਾਲੀ ਸਪਰੇਅ ਨਹੀਂ ਕੀਤੀ। ਸਵਾਲ ਕਰਨਾ ਬਣਦਾ ਕਿ ਨਹੀਂ? ਕਿਉਂਕਿ ਦੋਸਤੋ ਜਿਹੜਾ ਇਹ ਵਾਇਰਸ ਆ ਹੁਣ ਕਹਿੰਦੇ ਦੁਬਾਰਾ ਫੇਰ ਫੈਲਣ ਲੱਗ ਗਿਆ। ਹਾਂ ਦੋਸਤੋ, ਜਿੱਥੇ ਬਹੁਤ ਜ਼ਿਆਦਾ ਅਟੈਕ ਆਇਆ ਸੀ ਨਾ, ਕਹਿੰਦੇ ਉਹਨਾਂ ਖੇਤਾਂ ਵਿੱਚ ਦੁਬਾਰੇ ਫੇਰ ਫੈਲਣ ਲੱਗ ਗਿਆ। ਜਿੱਥੇ ਹੈ ਨਹੀਂ, ਜਿੱਥੇ ਕੋਈ ਪਛੇਤਾ ਝੋਨਾ ਲਾਇਆ, ਜਿੱਥੇ 2-4 ਬੂਟੇ ਹੈਗੇ ਆ, 5-7 ਬੂਟੇ ਹੈਗੇ ਆ, ਉੱਥੇ ਝੋਨਾ ਬਹੁਤ ਵਧੀਆ। ਤਾਂ ਉੱਥੇ ਕਿਉਂ ਨਹੀਂ ਫੈਲਿਆ? ਜਿਹੜਾ ਪਛੇਤਾ ਝੋਨਾ, ਉੱਥੇ ਤਾਂ ਯੂਰੀਆ ਵੀ ਵੱਧ ਪਾਉਣੇ ਆਪਾਂ, ਉੱਥੇ ਪਾਣੀ ਵੀ ਵੱਧ ਲੱਗਦਾ, ਝੋਨਾ ਵੀ ਕੱਚਾ ਰਹਿੰਦਾ। ਖਾਸ ਕਰਕੇ ਬਾਸਮਤੀ ਨੂੰ ਆਪਣੇ ਪਰਮਲ ਝੋਨੇ ਨਾਲ ਬਹੁਤ ਜ਼ਿਆਦਾ ਘਾਟਾ ਆ। ਹਾਲਾਂਕਿ ਸਾਰਿਆਂ ਨਾਲੋਂ ਜ਼ਿਆਦਾ ਤੇਲਾ ਬਾਸਮਤੀ ਨੂੰ ਪੈਂਦਾ ਗਾ। ਇਹ ਸਵਾਲ ਕਰਿਆ ਕਰੋ। ਤਾਂ ਦੋਸਤੋ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।